ਬਾਕੀ ਦਿਨ ਅਸੀਂ ਭਗਤ ਸਿੰਘ ਨੂੰ ਕਿਉਂ ਭੁੱਲ ਜਾਂਦੇ ਹਾਂ? 7 ਸਤੰਬਰ ਨੂੰ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦੀ ਯਾਦ ਦੇ ਵਿੱਚ ਇੱਕ ਬਹੁਤ ਵੱਡਾ ਖੂਨਦਾਨ ਕੈਂਪ ਜਿਹੜਾ ਹੈਗਾ ਲਗਾਇਆ ਜਾ ਰਿਹਾ ਹੈਗਾ।
ਸਰਦਾਰ ਭਗਤ ਸਿੰਘ ਜੀ ਦੇ ਜਨਮ ਦਿਨ ਨੂੰ ਸਮਰਪਿਤ ਤੇ
ਨਵੇਂ ਡੋਨਰਾਂ ਨੂੰ ਥੋੜਾ ਉਤਸ਼ਾਹਤ ਕਰਨ ਲਈ ਇੱਕ ਲੱਕੀ ਡਰਾ ਵੀ ਰੱਖਿਆ, ਜਿਹੜਾ ਕਿ
ਅਸੀਂ ਨਾਰੇ ਬਹੁਤ ਲਗਾਉਂਦੇ ਹੈਗੇ ਆ, ਭਗਤ ਸਿੰਘ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ, ਪਰ ਇਹ ਨਾਰੇ ਅਸੀਂ ਸਿਰਫ 2 ਦਿਨ ਹੀ ਲਗਾਉਂਦੇ ਹੈਗੇ ਆ, ਜਾਂ ਤਾਂ 28 ਸਤੰਬਰ ਨੂੰ ਭਗਤ ਸਿੰਘ ਦੇ ਜਨਮ ਦਿਨ ਤੇ, ਤੇ ਜਾਂ ਫਿਰ ਮਾਰਚ ਦੇ ਮਹੀਨੇ ਜਿਹੜਾ ਸ਼ਹੀਦੀ ਮਹੀਨਾ ਹੁੰਦਾ ਉਦੋਂ। ਬਾਕੀ ਦਿਨ ਅਸੀਂ ਭਗਤ ਸਿੰਘ ਨੂੰ ਕਿਉਂ ਭੁੱਲ ਜਾਂਦੇ ਹਾਂ? ਸਾਨੂੰ ਜ਼ਰੂਰਤ ਹੈ ਹਰ ਰੋਜ਼ ਭਗਤ ਸਿੰਘ ਨੂੰ ਯਾਦ ਕਰਨ ਦੀ। ਔਰ ਕੁਝ ਨੌਜਵਾਨ ਹੈਗੇ ਨੇ ਜਿਹੜੇ ਕਿ ਹਰ ਰੋਜ਼ ਭਗਤ ਸਿੰਘ ਨੂੰ ਯਾਦ ਕਰਦੇ ਨੇ, ਜਿਨ੍ਹਾਂ ਦੇ ਵਿੱਚੋਂ ਨੌਜਵਾਨ ਮੈਂ ਗੱਲ ਕਰ ਰਿਹਾ ਹੈਗਾ ਗੁਰਜੋਤ ਸਿੰਘ ਦੀ ਤੇ ਗੁਰਪ੍ਰੀਤ ਸਿੰਘ ਦੀ। ਜੀ ਹਾਂ, ਬਿਲਕੁਲ, ਇਹ ਦੋਨੇ ਨੌਜਵਾਨ ਜਿਹੜੇ ਹੈਗੇ ਨੇ ਬਲੱਡ ਸੇਵਾ ਕਰਦੇ ਹੈਗੇ ਨੇ ਮੋਗਾ ਦੇ ਵਿੱਚ, ਤੇ ਇਹਨਾਂ ਵੱਲੋਂ ਰੋਜ਼ ਹੀ ਜਿਹੜਾ ਹੈ ਜ਼ਰੂਰਤਮੰਦ ਲੋਕਾਂ ਨੂੰ ਖੂਨ ਮੁਹੱਈਆ ਕਰਾਇਆ ਜਾਂਦਾ ਹੈ ਬਿਨਾਂ ਕਿਸੇ ਪੈਸੇ ਦੇ। ਸੋ ਇਸ ਵਾਰ ਫਿਰ ਜਿਹੜਾ ਹੈਗਾ ਮੋਗਾ ਦੇ ਵਿੱਚ 7 ਸਤੰਬਰ ਨੂੰ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦੀ ਯਾਦ ਦੇ ਵਿੱਚ ਇੱਕ ਬਹੁਤ ਵੱਡਾ ਖੂਨਦਾਨ ਕੈਂਪ ਜਿਹੜਾ ਹੈਗਾ ਲਗਾਇਆ ਜਾ ਰਿਹਾ ਹੈਗਾ ਗੁਰਦੁਆਰਾ ਬੀਬੀ ਕਾਹਨ ਕੌਰ ਦੇ ਵਿੱਚ। ਸਭ ਤੋਂ ਪਹਿਲਾਂ ਤਾਂ ਮੈਂ ਸਾਰੇ ਹੀ ਖੂਨਦਾਨੀ ਸੱਜਣਾਂ ਨੂੰ ਅਪੀਲ ਕਰਾਂਗਾ ਕਿ ਇਸ ਦਿਨ ਤੁਸੀਂ ਵੱਧ ਚੜ੍ਹ ਕੇ ਜਿਹੜਾ ਹੈਗਾ ਇਸ ਖੂਨਦਾਨ ਕੈਂਪ ਦੇ ਵਿੱਚ ਹਿੱਸਾ ਲਓ, ਤਾਂ ਕਿ ਆਪਾਂ ਉਹਨਾਂ ਲੋਕਾਂ ਦੀਆਂ ਜਾਨਾਂ ਨੂੰ ਬਚਾ ਸਕੀਏ। ਜਿਵੇਂ ਕਿ ਆਪਾਂ ਨੂੰ ਪਤਾ ਹੈ, ਰੋਜ਼ ਹੀ ਰੋਜ਼ ਹੀ ਇਹਨਾਂ ਵੱਲੋਂ ਜਿਹੜਾ ਹੈਗਾ ਐਕਸੀਡੈਂਟ ਦੇ ਕੇਸ ਜਿਹੜੇ ਚੱਕੇ ਜਾਂਦੇ ਨੇ ਔਰ ਉਹਨਾਂ ਲੋਕਾਂ ਨੂੰ ਖੂਨ ਦੀ ਲੋੜ ਪੈਂਦੀ ਹੈਗੀ ਹੈ। ਅੱਜ ਸਾਡੇ ਨਾਲ ਦੋਨੇ ਮੌਜੂਦ ਨੇ, ਗੱਲ ਕਰਦੇ ਇਹਨਾਂ ਦੇ ਨਾਲ ਕਿਸ ਤਰੀਕੇ ਦੇ ਨਾਲ ਇਹਨਾਂ ਦੇ ਵਿੱਚ ਜਜ਼ਬਾ ਭਰਿਆ ਗਿਆ, ਕਿਉਂਕਿ ਲੋਕ ਸਿਰਫ 2 ਦਿਨ ਹੀ ਕਹਿੰਦੇ ਨੇ, ਭਗਤ ਸਿੰਘ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਗੁਰਜੋਤ ਜੀ, ਤੁਹਾਡਾ ਸਵਾਗਤ ਹੈ। ਗੁਰਪ੍ਰੀਤ ਜੀ, ਤੁਹਾਡਾ ਵੀ ਸਵਾਗਤ ਹੈ। ਬਹੁਤ ਵਧੀਆ ਇੱਕ ਉਪਰਾਲਾ ਕੀਤਾ ਜਾ ਰਿਹਾ ਤੁਹਾਡੇ ਵੱਲੋਂ, ਖੂਨਦਾਨ ਦੇ ਕੈਂਪ ਲਗਾਉਂਦੇ ਹੋ, ਉਹ ਵੀ ਉਸ ਸ਼ਹੀਦ ਦੇ ਨਾਮ ਦੇ ਉੱਤੇ ਜਿਹਨੂੰ ਕਿ ਅਸੀਂ ਰੋਜ਼ ਸਜਦਾ ਕਰਦੇ ਹਾਂ।
ਅਸੀਂ ਖੂਨਦਾਨ ਕੈਂਪ ਤਾਂ ਜੀ ਲਾਉਂਦੇ ਹੀ ਲਾਉਂਦੇ ਹਾਂ ਸਰਦਾਰ ਭਗਤ ਸਿੰਘ ਜੀ ਦੇ ਜਨਮ ਦਿਨ ਨੂੰ ਸਮਰਪਿਤ, ਤੇ ਮਾਰਚ ਮਹੀਨੇ ਵਿੱਚ ਉਹਨਾਂ ਦੇ ਮਤਲਬ ਸ਼ਹੀਦੀ ਦਿਹਾੜਾ ਹੁੰਦਾ, ਉਸ ਨੂੰ ਸਮਰਪਿਤ। ਉਸ ਦੇ ਨਾਲ ਨਾਲ ਅਸੀਂ ਮੋਗਾ ਸ਼ਹਿਰ ਦੇ ਵਿੱਚ ਜਿਵੇਂ ਐਮਰਜੈਂਸੀ ਕਿਸੇ ਨੂੰ ਬਲੱਡ ਚਾਹੀਦਾ ਹੁੰਦਾ ਹੈ, ਸਿਵਲ ਹਸਪਤਾਲ ਵਿੱਚ ਤੁਹਾਨੂੰ ਪਤਾ ਹੀ ਹੈ ਰੋਜ਼ਾਨਾ ਬਹੁਤ ਕੇਸ ਇੱਦਾਂ ਦੇ ਹੁੰਦੇ ਹਨ, ਉਹਨਾਂ ਨੂੰ ਅਸੀਂ ਐਮਰਜੈਂਸੀ ਡੋਨਰ ਭੇਜ ਕੇ ਉੱਥੇ ਬਲੱਡ ਮੁਹੱਈਆ ਕਰਾਉਂਦੇ ਹਾਂ, ਜੋ ਕਿ ਜ਼ਰੂਰਤਮੰਦਾਂ ਲੋਕਾਂ ਲਈ ਕੰਮ ਆਉਂਦਾ ਹੈ।
ਇਹ ਲਗਾਤਾਰ ਤੁਹਾਡੇ ਵੱਲੋਂ ਉਪਰਾਲਾ ਤੇ ਕੀਤਾ ਜਾਂਦਾ ਹੈਗਾ। ਕਿੱਦਾਂ ਤੁਹਾਨੂੰ ਮੁਸ਼ਕਲਾਂ ਕਿੰਨੀਆਂ ਕੁ ਆਉਂਦੀਆਂ ਹੈਗੀਆਂ ਫਿਰ ਜਦੋਂ ਤੁਸੀਂ ਡੋਨਰ ਲੱਭਦੇ ਹੋ ਜਾਂ ਕਿੱਦਾਂ ਕਰਦੇ?
ਮੁਸ਼ਕਲਾਂ ਤਾਂ ਵੀਰ ਜੀ ਬਹੁਤ ਆਉਂਦੀਆਂ, ਜਿੱਦਾਂ ਮੰਨ ਲਓ ਕਿਸੇ ਦੇ ਵੀ ਕੋਈ ਵੀ ਕਿਸੇ ਵੀ ਗਰੁੱਪ ਦੀ ਰਿਕੁਆਇਰਮੈਂਟ ਆ ਜਾਂਦੀ ਹੈ। ਪਹਿਲੀ ਗੱਲ ਤਾਂ ਆਪਣੇ ਲੋਕ ਇੰਨੇ ਅਵੇਅਰ ਨਹੀਂ ਹੈਗੇ ਕਿ ਕਿਸੇ ਦਾ ਮਰੀਜ਼ ਦਾਖਲ ਆ, ਉਹਨਾਂ ਦੇ ਘਰ ਦੇ ਵਿੱਚ ਹੀ ਸੇਮ ਬਲੱਡ ਗਰੁੱਪ ਹੁੰਦਾ, ਉਹ ਆਪ ਖੂਨ ਦਾਨ ਕਰਨ ਤੋਂ ਬਹੁਤ ਮਤਲਬ ਪਰਹੇਜ਼ ਕਰਦੇ ਆ। ਸਾਨੂੰ ਇਹ ਰੋਜ਼ ਇਹ ਸੁਣਨ ਨੂੰ ਮਿਲਦਾ ਵੀ ਸਾਡੇ 'ਚ ਖੂਨ ਘੱਟ ਆ, ਸਾਡੇ 'ਚ ਵੀਕਨੈਸ ਆ ਜਾਂਦੀ ਆ, ਇਹ ਬਹੁਤ ਤਰ੍ਹਾਂ ਦੀਆਂ ਗੱਲਾਂ। ਇਹ ਗੱਲਾਂ ਤਕਰੀਬਨ ਹੀ ਸਾਨੂੰ ਰੋਜ਼ ਸੁਬਾਹ ਹੀ ਸ਼ੁਰੂ ਹੋ ਜਾਂਦੀਆਂ ਲੋਕਾਂ ਤੋਂ ਸੁਣਨ ਲੱਗ।
ਮਤਲਬ ਕਿ ਆਪਾਂ ਇਹ ਕਹਿ ਸਕਦੇ ਹੈਗੇ ਆ ਕਿ ਆਪ ਦਾ ਹੀ ਜਿਹੜਾ ਖੂਨ ਹੁੰਦਾ, ਉਹ ਵੀ ਨਾ ਚਿੱਟਾ ਜਿਹਾ ਹੋਣ ਲੱਗ ਪੈਂਦਾ ਜਦੋਂ ਜ਼ਰੂਰਤ ਪੈਂਦੀ ਹੈਗੀ ਹੈ ਤਾਂ ਉਦੋਂ ਵੀ ਅਸੀਂ ਕਹਿੰਦੇ ਹਾਂ ਵੀ ਸਾਨੂੰ ਕਿਤੋਂ ਫ੍ਰੀ ਨਹੀਂ ਮਿਲ ਜੇ।
ਬਿਲਕੁਲ ਜੀ, ਬਿਲਕੁਲ ਬਿਲਕੁਲ, ਹਾਂ ਬਿਲਕੁਲ ਜੀ। ਉਹ ਲੋਕੀ ਇਹ ਕਹਿੰਦੇ ਜੇ ਮੇਰੇ ਪਿਓ ਨੂੰ ਲੋੜ ਆ ਤਾਂ ਮੈਨੂੰ ਵੀ ਬਾਹਰੋਂ ਕਿਤੋਂ ਮਿਲ ਜਾਵੇ, ਮੈਨੂੰ ਆਪਦਾ ਨਾ ਦੇਣਾ ਪਵੇ। ਕਈ ਵਾਰੀ ਤਾਂ ਇੱਦਾਂ ਦਾ ਹੁੰਦਾ, ਪ੍ਰੈਗਨੈਂਟ ਲੇਡੀ ਹੁੰਦੀ, ਉਹਦੇ ਬੱਚਾ ਹੋਣ ਵਾਲਾ ਹੁੰਦਾ, ਉਸਦਾ ਘਰ ਵਾਲਾ ਹੀ ਆਪਣੀ ਬੱਚੇ ਲਈ ਖੂਨ ਨਹੀਂ ਦਾਨ ਕਰਦਾ। ਉਹ ਵੀ ਆਸੇ ਪਾਸੇ ਸੁਸਾਇਟੀਆਂ ਨੂੰ ਫੋਨ ਲਾਉਂਦਾ, ਸਾਨੂੰ ਫੋਨ ਲਾਉਂਦਾ, ਹੋਰ ਆਪਦੇ ਸੱਜਣ ਮਿੱਤਰਾਂ ਨੂੰ ਫੋਨ ਲਾ ਕੇ ਬਲੱਡ ਦੇਣ ਲਈ ਕਹਿੰਦਾ, ਜਦ ਕਿ ਉਹ ਖੁਦ ਵੀ ਦੇ ਕੇ ਉੱਥੋਂ ਬਲੱਡ ਰਿਪਲੇਸ ਕਰਾ ਸਕਦਾ।
ਬਿਲਕੁਲ ਬਿਲਕੁਲ। ਆਮ ਹਸਪਤਾਲਾਂ 'ਚ, ਵੱਡੇ ਹਸਪਤਾਲਾਂ 'ਚ ਦੇਖਿਆ ਜਾਂਦਾ ਹੈਗਾ ਕਿ ਜਦੋਂ ਤੁਸੀਂ ਬਲੱਡ ਲੈਣ ਵਾਸਤੇ ਜਾਂਦੇ ਹੋ ਤਾਂ ਕਹਿੰਦੇ ਜੀ ਇੱਕ ਬੋਟਲ ਦੇ ਕੇ ਜਾਓ ਤੇ ਉਹਦੇ ਬਦਲੇ ਬੋਟਲ ਲੈ ਜਾਓ।
ਜੀ ਜੀ
ਪਰ ਮੈਂ ਦੇਖ ਰਿਹਾ ਇੱਥੇ ਸਾਡੇ ਮੋਗਾ ਦੇ ਵਿੱਚ ਇੱਦਾਂ ਦੇ ਸਿਲਸਿਲਾ ਥੋੜ੍ਹਾ ਘੱਟ ਨਹੀਂ ਲੱਗਦਾ ਤੁਹਾਨੂੰ?
ਬਿਲਕੁਲ ਜੀ, ਆਪਣੇ ਸ਼ਹਿਰ 'ਚ ਘੱਟ ਆ ਜੀ ਇਹ, ਕਿਉਂਕਿ ਆਪਣੇ ਲੋਕੀ ਅਵੇਅਰ ਆ, ਉਹ ਪਹਿਲਾਂ ਹੀ ਇਹ ਕਹਿ ਦਿੰਦੇ ਅਸੀਂ ਖੁਦ ਬਲੱਡ ਦਿੰਦੇ ਹਾਂ, ਸਾਨੂੰ ਸਾਡਾ ਹੀ ਤੁਸੀਂ ਬਲੱਡ ਉਹਨੂੰ ਮਤਲਬ ਟੈਸਟ ਕਰਕੇ ਫਰੈਸ਼ ਕਰਕੇ ਸਾਨੂੰ ਵਾਪਸ ਦੇ ਦਿਓ, ਵੀ ਅਸੀਂ ਆਪਦਾ ਹੀ ਬਲੱਡ ਆਪਦੇ ਮਰੀਜ਼ ਨੂੰ ਲਵਾਵਾਂਗੇ।
ਇੱਕ ਗੁਰਜੋਤ ਜੀ, ਸਭ ਤੋਂ ਵੱਡੀ ਗੱਲ ਮੈਂ ਕਹਿ ਰਿਹਾ ਦਰਸ਼ਕਾਂ ਨੂੰ, ਇੱਥੇ ਇੱਕ ਖੂਨ ਹੀ ਐਸਾ ਹੈ ਜਿਹੜਾ ਜਾਤ ਪਾਤ ਨਹੀਂ ਦੇਖਦਾ।
ਬਿਲਕੁਲ ਜੀ, ਖੂਨ ਕਿਸੇ ਦੀ ਜਾਤ ਪਾਤ ਨਹੀਂ ਦੇਖਦਾ।
ਤੁਹਾਡੇ ਵੱਲੋਂ ਲਗਾਤਾਰ ਕੈਂਪ ਲਾਏ ਜਾਂਦੇ ਨੇ, ਮੇਰੇ ਨਾਲ ਆਪਣਾ ਗੁਰਪ੍ਰੀਤ ਜੀ ਹੈਗੇ ਤੁਸੀਂ, ਤੇ ਇਹ ਕੈਂਪ ਹੁਣ ਜਿਹੜਾ ਨਵਾਂ ਕੈਂਪ ਲੱਗ ਰਿਹਾ ਹੈਗਾ ਤੁਹਾਡੇ ਵੱਲੋਂ, ਇੱਕ ਬਹੁਤ ਵੱਡਾ ਜਿਹੜਾ ਕੈਂਪ ਲੱਗ ਰਿਹਾ, ਕਦੋਂ ਲੱਗ ਰਿਹਾ, ਕਿੱਥੇ ਲੱਗ ਰਿਹਾ ਹੈਗਾ?
ਤੇ ਜਿਹੜਾ ਹੁਣ ਅਸੀਂ ਬਲੱਡ ਕੈਂਪ ਲਾ ਰਹੇ ਹਾਂ ਜੀ, ਮਿਤੀ 7 ਸਤੰਬਰ ਦਿਨ ਸ਼ਨੀਵਾਰ ਨੂੰ ਗੁਰਦੁਆਰਾ ਬੀਬੀ ਕਾਹਨ ਕੌਰ ਦਾ ਗੁਰਦੁਆਰਾ ਸਾਹਿਬ ਵਿੱਚ ਲਾ ਰਹੇ ਹਾਂ, ਜਿਹਦਾ ਟਾਈਮ ਹੈ ਮਾਰਨਿੰਗ 9 ਤੋਂ ਲੈ ਕੇ ਸ਼ਾਮ ਦੇ 5 ਵਜੇ ਤੱਕ। ਤੇ ਇਸ ਕੈਂਪ ਦੇ ਵਿੱਚ ਅਸੀਂ ਨਵੇਂ ਡੋਨਰਾਂ ਨੂੰ ਥੋੜ੍ਹਾ ਉਤਸ਼ਾਹਿਤ ਕਰਨ ਲਈ ਇੱਕ ਲੱਕੀ ਡਰਾ ਵੀ ਰੱਖਿਆ, ਜਿਹੜਾ ਕਿ ਜਿਹੜੇ ਉਸ ਦਿਨ ਬਲੱਡ ਦੇਣਗੇ ਉਹਨਾਂ ਦੇ ਵਿੱਚੋਂ ਅਸੀਂ 5 ਪਰਚੀਆਂ ਚੱਕ ਕੇ ਉਹਨਾਂ ਨੂੰ ਲੱਕੀ ਡਰਾ ਵੀ ਦੇਵਾਂਗੇ।
ਦੇਖੋ ਜੀ, ਪੁੰਨ ਦਾ ਕੰਮ ਤਾਂ ਤੁਸੀਂ ਕਰਨਾ ਹੀ ਕਰਨਾ ਹੈਗਾ ਤੇ ਨਾਲ ਦੀ ਨਾਲ ਹੋ ਸਕਦਾ ਤੁਸੀਂ ਉਹ ਲੱਕੀ ਮੈਂਬਰ ਵੀ ਬਣ ਜਾਓ ਜਿਹੜੇ ਡਰਾ ਦੇ ਵਿੱਚ ਸ਼ਾਮਲ ਹੋ ਜਾਣ। ਤੇ ਇਹ ਇੱਕ ਮੇਰੀ ਹੋਰ ਪ੍ਰਧਾਨ ਜੀ ਤੁਹਾਡੇ ਨਾਲ ਗੱਲ ਲੱਗੀ ਹੈ, ਸੇਵਾਦਾਰ ਤੁਹਾਨੂੰ ਮੈਂ ਕਹਾਂਗਾ, ਪ੍ਰਧਾਨ ਨਹੀਂ ਕਹਾਂਗਾ, ਦੋਨੇ ਮੇਰੇ ਕੋਲ ਸੇਵਾਦਾਰ ਹੀ ਬੈਠੇ ਨੇ। ਆਮ ਲੋਕ ਕਹਿੰਦੇ ਨੇ ਕਿ ਸੰਸਥਾਵਾਂ ਬਲੱਡ ਬੈਂਕ ਦੇ ਵਿੱਚ ਬਲੱਡ ਤਾਂ ਡੋਨੇਟ ਕਰਾਉਂਦੀਆਂ ਹੈਗੀਆਂ ਨੇ, ਪਰ ਕਈ ਜਗ੍ਹਾ ਦੇ ਉੱਤੇ ਉਹਨਾਂ ਕੋਲੋਂ ਕੁਝ ਚਾਰਜਿਸ ਕੀਤੇ ਜਾਂਦੇ ਨੇ, ਉਹ ਚਾਰਜਿਸ ਕਾਹਦੇ ਹੁੰਦੇ ਨੇ?
ਜੀ? ਸੰਸਥਾ ਕੋਈ ਚਾਰਜਿਸ ਨਹੀਂ ਕਰਦੀ ਹੁੰਦੀ, ਸੰਸਥਾ ਤਾਂ ਬਲੱਡ ਮੁਹੱਈਆ ਕਰਾਉਂਦੀ ਡੋਨਰ ਭੇਜ ਕੇ। ਇਹ ਚਾਰਜਿਸ ਹੁੰਦੇ ਆ ਬਲੱਡ ਬੈਂਕਾਂ ਦੇ, ਜਿਵੇਂ ਆਪਣਾ ਕੋਈ ਮੰਨ ਲਓ ਕੋਈ ਬਲੱਡ ਦੇ ਕੇ ਆਇਆ, ਉਹ ਬਲੱਡ ਦੇ ਟੈਸਟ ਹੋਣਗੇ ਪਹਿਲਾਂ ਸਾਰੇ, ਉਹ ਟੈਸਟ ਹੋਣ ਤੋਂ ਬਾਅਦ ਕਿਸੇ ਮਰੀਜ਼ ਲਈ ਇਸ਼ੂ ਹੁੰਦਾ। ਉਹਦੇ 'ਚ ਮੰਨ ਲਓ ਕਾਲੇ ਪੀਲੀਏ ਦੇ, ਏਡਜ਼ ਦੇ, ਇਨਫੈਕਸ਼ਨ ਦੇ, ਇੱਦਾਂ ਕਈ ਤਰ੍ਹਾਂ ਦੇ ਟੈਸਟ ਹੁੰਦੇ ਜੋ ਆਪਾਂ ਰੈਗੂਲਰ ਕਦੇ ਵੀ ਨਹੀਂ ਕਰਾਉਂਦੇ। ਹੁਣ ਤੁਹਾਨੂੰ ਮੈਂ ਰਾਤ ਦੀ ਗੱਲ ਦੱਸਦਾ, ਰਾਤ ਅਸੀਂ ਇੱਕ ਡੋਨਰ ਭੇਜਿਆ ਸਰਕਾਰੀ ਹਸਪਤਾਲ ਬੀ ਪੋਜ਼ੀਟਿਵ ਦਾ। ਉਹ ਕੋਈ ਪ੍ਰੈਗਨੈਂਟ ਲੇਡੀਜ਼, ਉਹਨੂੰ ਚਾਹੀਦਾ ਸੀ, ਐਮਰਜੈਂਸੀ ਕੇਸ ਸੀ। ਜਦੋਂ ਉਹ ਬਲੱਡ ਦੇਣ ਤੋਂ ਬਾਅਦ ਘਰ ਚਲਾ ਗਿਆ ਤੇ ਜਦੋਂ ਉਸਦੇ ਟੈਸਟ ਲੱਗੇ, ਉਸ ਨੂੰ ਸੀ ਪੋਜ਼ੀਟਿਵ ਆਇਆ। ਹੁਣ ਉਹ ਸੀ ਪੋਜ਼ੀਟਿਵ ਆ ਗਿਆ।
ਬੜਾ ਬੜਾ ਮਤਲਬ ਕਿ ਉਹ ਤਾਂ ਅੱਗੇ ਲਗਾ ਹੀ ਨਹੀਂ ਸਕਦੇ ਜੀ ਆਪਾਂ ਕਿਸੇ ਨੂੰ ਲਗਾ ਨਹੀਂ ਸਕਦੇ।
ਉਹ ਹੁਣ ਲੱਗ ਨਹੀਂ ਸਕਦਾ ਅਗਲੇ ਤੇ, ਪਰ ਹੁਣ ਉਸ ਵਿਅਕਤੀ ਨੂੰ ਪਤਾ ਨਹੀਂ ਸੀ ਵੀ ਮੈਨੂੰ ਸੀ ਆ। ਇਸ ਤਾਂ ਮਤਲਬ ਉਹਦਾ ਵੀ ਭਲਾ ਹੋ ਗਿਆ ਆਪਦਾ। ਹੁਣ ਉਹ ਉਸ ਨੂੰ ਅੱਜ ਸੁਬਾਹ ਦੁਬਾਰਾ ਉਹਦੇ ਟੈਸਟ ਕਰਵਾਏ ਆ ਤੇ ਉਹਨੂੰ ਮੈਡੀਸਨ ਲਈ ਸਿਵਲ ਹਸਪੀਟਲ ਭੇਜਿਆ।
ਸੋ ਇੱਥੇ ਦੱਸੋ, ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਆਮ ਲੋਕਾਂ ਸੁਣਨ ਦੇ ਵਿੱਚ ਆਉਂਦਾ ਹੈਗਾ, ਕਈ ਵਾਰੀ ਮੈਂ ਵੀ ਸੁਣਿਆ ਹੈਗਾ ਔਰ ਕਈ ਵਾਰੀ ਸੋਸ਼ਲ ਮੀਡੀਆ ਦੇ ਉੱਤੇ ਵੀ ਪੋਸਟਾਂ ਪੈ ਜਾਂਦੀਆਂ ਹੈਗੀਆਂ ਜੀ, ਬਲੱਡ ਜਿਹੜਾ ਹੈਗਾ ਸੰਸਥਾਵਾਂ ਫ੍ਰੀ ਡੋਨੇਟ ਕਰਾਉਂਦੀਆਂ ਹੈਗੀਆਂ ਨੇ, ਪਰ ਸਾਡੇ ਕੋਲ ਪੈਸੇ ਲਿੱਤੇ ਜਾਂਦੇ ਨੇ। ਜਿਹੜੇ ਤੁਹਾਡੇ ਕੋਲੋਂ ਪੈਸੇ ਲਿੱਤੇ ਜਾਂਦੇ ਨੇ, ਉਹ ਵੀ ਤੁਹਾਡੇ ਪੈਸੇ ਤੁਹਾਡੀ ਜਾਨ ਦੀ ਖਾਤਰ ਹੀ ਲਿੱਤੇ ਜਾਂਦੇ ਨੇ, ਕਿਉਂਕਿ ਉਸ ਬਲੱਡ ਦੇ ਜਿਹੜੇ ਹੈਗੇ ਨੇ ਟੈਸਟ ਕੀਤੇ ਜਾਂਦੇ ਨੇ ਕਿ ਵਾਕਿਆ ਕੋਈ HIV ਦਾ ਮਰੀਜ਼ ਤਾਂ ਨਹੀਂ ਹੈਗਾ ਜਾਂ ਉਹਨੂੰ ਕਾਲਾ ਪੀਲੀਆ ਤਾਂ ਨਹੀਂ ਹੈਗਾ। ਸਾਰੀਆਂ ਬਿਮਾਰੀਆਂ ਟੈਸਟ ਕਰਕੇ ਫਿਰ ਹੀ ਤੁਹਾਡੇ ਮਰੀਜ਼ ਨੂੰ ਜਿਹੜਾ ਹੈਗਾ ਉਹ ਜਿਹੜਾ ਹੈਗਾ ਖੂਨ ਲਗਾਇਆ ਜਾਂਦਾ। ਤਾਂ ਸਭ ਤੋਂ ਵੱਧ ਜਿਹੜਾ ਹੈਗਾ ਮੈਂ ਇਹੀ ਕਹਾਂਗਾ ਕਿ ਹੁਣ 7 ਤਰੀਕ ਨੂੰ ਤੁਹਾਡੇ ਬਲੱਡ ਜਿਹੜਾ ਹੈਗਾ ਕੈਂਪ ਇੱਥੇ ਲੱਗ ਰਿਹਾ ਹੈਗਾ ਤੇ ਇਹਨਾਂ ਵੱਲੋਂ ਸਾਰੇ ਸ਼ਹਿਰ ਨੂੰ ਨਿਯੋਤਾ ਵੀ ਦਿੱਤਾ ਗਿਆ ਹੈਗਾ। ਤੇ ਮੈਂ ਹੁਣ ਦੋਨਾਂ ਤੋਂ ਅਪੀਲ ਕਰਵਾਵਾਂਗਾ ਤੇ ਅਪੀਲ ਦੇ ਵਿੱਚ ਸਰ ਸਭ ਤੋਂ ਪਹਿਲਾਂ ਤੁਸੀਂ ਕੀ ਅਪੀਲ ਕਰੋਗੇ ਲੋਕਾਂ ਨੂੰ ਜੀ?
ਅਸੀਂ ਲੋਕਾਂ ਨੂੰ ਅਪੀਲ ਕਰਨਾ ਚਾਹੁੰਦੇ ਹਾਂ ਵੀ ਸਾਨੂੰ ਇਸ ਕੈਂਪ ਦੇ ਵਿੱਚ ਤੁਸੀਂ ਵੱਧ ਤੋਂ ਵੱਧ ਯੋਗਦਾਨ ਦਿਓ, ਤਾਂ ਜੋ ਜਿੰਨੇ ਵੀ ਸਾਡੇ ਨਾਲ ਨਵੇਂ ਡੋਨਰ ਜੁੜਨਗੇ ਤੇ ਉਹ ਸਾਡੇ ਲਈ ਬਹੁਤ ਜ਼ਰੂਰੀ ਹੈ, ਕਿਉਂਕਿ ਅਸੀਂ ਸਾਰਾ ਸਾਲ ਮੋਗੇ ਦੇ ਸਾਰੇ ਹਸਪੀਟਲਾਂ ਦੇ ਬਲੱਡ ਦੀਆਂ ਰਿਕੁਆਇਰਮੈਂਟਾਂ ਦੇਖਦੇ ਹਾਂ ਜੀ। ਮੋਗੇ ਦੇ ਨਾਲ ਨਾਲ ਅਸੀਂ ਆਲ ਓਵਰ ਸਾਰੇ ਪੰਜਾਬ ਨਾਲ ਸਾਡੇ ਨਾਲ ਟੀਮਾਂ ਅਟੈਚ ਆ। ਕਿਸੇ ਨੂੰ ਵੀ ਪੰਜਾਬ ਦੇ ਵਿੱਚ ਲੋੜ ਪੈਂਦੀ ਹੈ ਤਾਂ ਸਾਡੀ ਟੀਮ ਨਾਲ ਕੰਟੈਕਟ ਕਰ ਲਓ ਤੇ ਅਸੀਂ ਤੁਹਾਡਾ ਬਲੱਡ ਅਰੇਂਜ ਕਰਵਾ ਕੇ ਦਿੰਦੇ ਹਾਂ।
ਬਿਲਕੁਲ ਜੀ, ਬਹੁਤ ਵਧੀਆ ਗੱਲ ਕਹੀ ਹੈਗੀ ਹੈ। ਇਹਨਾਂ ਦੀ ਸੇਵਾ ਸਿਰਫ ਮੋਗੇ ਵਾਸਤੇ ਨਹੀਂ ਹੈਗੀ ਆ, ਪੂਰੇ ਪੰਜਾਬ ਵਾਸਤੇ ਹੈਗੀ ਆ। ਤੁਸੀਂ ਗਰੁੱਪ ਵੀ ਬਣਾਏ ਹੋਏ ਨੇ, ਉਹਨਾਂ ਦੇ ਨੰਬਰ ਵਗੈਰਾ ਵੀ ਸ਼ੇਅਰ ਕੀਤੇ ਹੋਏ ਨੇ ਜੀ।
ਹਾਂਜੀ,
ਲਗਾਤਾਰ ਤੁਹਾਡੇ ਵੱਲੋਂ ਗਰੁੱਪ ਵੀ ਬਣਾਏ ਗਏ ਨੇ ਤੇ ਗਰੁੱਪਾਂ ਦੇ ਵਿੱਚ ਵੀ ਨੰਬਰ ਤੁਸੀਂ ਸ਼ੇਅਰ ਕਰਦੇ ਨੇ।
ਬਿਲਕੁਲ, ਸਾਡੇ ਜੀ ਸੁਸਾਇਟੀ ਦੇ ਦੋ ਮਤਲਬ ਨੰਬਰ ਆ ਜੋ ਅਸੀਂ ਸੁਸਾਇਟੀ ਦੇ ਨਾਮ 'ਤੇ ਇਸ਼ੂ ਕਰਾਏ ਹੋਏ ਆ, 98827 95827, 98827 93827। ਤੁਸੀਂ ਪੂਰੇ ਪੰਜਾਬ ਵਿੱਚ ਬਲੱਡ ਦਾਨ ਕਰਨ, ਖੂਨਦਾਨ ਕੈਂਪ ਲਵਾਉਣ ਲਈ, ਜ਼ਰੂਰਤ ਵੇਲੇ ਬਲੱਡ ਦੀ ਲੋੜ ਕਿਸੇ ਵੀ ਪੰਜਾਬ 'ਚ ਕਿਸੇ ਵੀ ਹਸਪਤਾਲ 'ਚ ਲੋੜ ਹੋਵੇ, ਤੁਸੀਂ ਇਹਨਾਂ ਨੰਬਰਾਂ 'ਤੇ ਸਾਨੂੰ ਕਾਲ ਕਰਕੇ ਖੂਨ ਸੰਬੰਧੀ ਜੋ ਵੀ ਤੁਹਾਡੀ ਕੁਐਰੀ ਹੋਊਗੀ, ਇਸ 'ਤੇ ਤੁਸੀਂ ਸਾਨੂੰ ਦੱਸ ਸਕਦੇ ਹੋ। ਜਿੰਨੀ ਜਲਦੀ ਹੋ ਸਕੇ ਅਸੀਂ ਉਨੀ ਜਲਦੀ ਤੁਹਾਡਾ ਪ੍ਰੋਬਲਮ ਸੋਲਵ ਕਰਾਂਗੇ। ਅਤੇ ਜੇ ਕੋਈ ਨਵਾਂ ਡੋਨਰ ਸਾਡੇ ਨਾਲ ਜੁੜਨਾ ਚਾਹੁੰਦਾ, ਬਲੱਡ ਡੋਨੇਟ ਕਰਨਾ ਚਾਹੁੰਦਾ, ਸਾਨੂੰ ਇਸ ਨੰਬਰ 'ਤੇ ਆਪਣੀ ਡਿਟੇਲ WhatsApp ਕਰ ਸਕਦਾ। ਅਤੇ ਮਤਲਬ ਡੋਨਰਾਂ ਦੇ ਜੋ ਵੀ ਡਿਟੇਲ ਆ, ਉਹ ਅਸੀਂ ਗੁਪਤ ਰੱਖਦੇ ਹਾਂ। ਉਹ ਕਿਸੇ ਕੋਲ ਅੱਗੇ ਸ਼ੇਅਰ ਨਹੀਂ ਕਰਦੇ।
ਬਿਲਕੁਲ ਜੀ, ਡੋਨਰਾਂ ਦੀ ਜਿਹੜੀ ਹੈਗੀ ਹੈ ਲਿਸਟ ਹੈਗੀ, ਉਹ ਗੁਪਤ ਰੱਖੀ ਜਾਂਦੀ ਹੈ ਔਰ ਮੌਕੇ ਦੇ ਉੱਤੇ ਜਿਹੜਾ ਹੈਗਾ ਜਿਹਨੂੰ ਜ਼ਰੂਰਤ ਪੈਂਦੀ ਹੈਗੀ ਹੈ, ਉਹਨਾਂ ਨੂੰ ਦੇ ਦਿੱਤਾ ਜਾਂਦਾ ਹੈ। ਤੋਂ ਸਾਰੇ ਮੋਗਾ ਵਾਸੀਆਂ ਨੂੰ ਨਹੀਂ, ਮੈਂ ਸਾਰੇ ਪੰਜਾਬ ਵਾਸੀਆਂ ਅੱਗੇ ਅਪੀਲ ਕਰ ਰਿਹਾ ਕਿ ਇਸ ਸ਼ੁਭ ਦਿਹਾੜੇ ਦੇ ਉੱਤੇ ਜਿਹੜਾ ਹੈਗਾ ਤੁਸੀਂ ਵੱਧ ਚੜ੍ਹ ਕੇ ਜਿਹੜਾ ਹੈਗਾ 7 ਤਰੀਕ, ਬਿਲਕੁਲ ਜੀ।